ਤੁਸੀਂ ਵੀ ਚੱਲ ਜਾਓ ਲਾਗੇ, ਤੁਸੀਂ ਲਾਗੇ ਖਲੋ ਜਾਓ। ਲੋਕ ਆਪਣੇ ਬੱਚਿਆਂ ਦੇ ਨਾਲ ਸੈਲਫੀਆਂ ਖਿਚਾ ਰਹੇ ਨੇ। ਬੱਚਿਆਂ ਵਿੱਚ ਬੜਾ ਹੀ ਉਤਸ਼ਾਹ ਪਾਇਆ ਜਾ ਰਿਹਾ ਹੈ, ਜਿੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕਾਰ ਸਿੰਘ ਸਿੱਧੂ ਪਹੁੰਚੇ ਨੇ। ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਨੇ।
ਇਸ ਆਫਤ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜਨਾ ਸਾਡਾ ਅੱਜ ਇਨਸਾਨੀ ਫਰਜ਼ ਵੀ ਹੈ, ਤਾਂ ਉਸੇ ਨੂੰ ਮੁੱਖ ਰੱਖਦੇ ਹੋਏ ਅੱਜ ਆਪਣੀ ਟੀਮ ਨੂੰ ਲੈ ਕੇ ਆਪਣੇ ਭਰਾਵਾਂ ਦੀ ਸੇਵਾ 'ਚ ਪਹੁੰਚੇ ਹਾਂ।
ਸਾਰੇ ਪਾਸੇ ਹੀ ਹਰ ਪੀੜਤਾਂ ਵੱਲੋਂ, ਸੰਸਥਾਵਾਂ ਵੱਲੋਂ ਅਹ, ਰਾਸ਼ਨ ਦਿੱਤਾ ਜਾ ਰਿਹਾ ਵਾ।
ਬਿਲਕੁਲ, ਬੜੇ ਅਫਸੋਸ ਦੀ ਗੱਲ ਹੈ ਵੀ ਸਾਰਾ ਇੰਨੀ ਵੱਡੀ ਗਿਣਤੀ 'ਚ ਕਦੇ ਏਰੀਆ ਸਾਡਾ ਭੁਚਾਲਾਂ ਦੀ ਮਾਰ ਹੇਠ ਨਹੀਂ ਆਇਆ ਸੀ। ਉਸ ਤੋਂ ਅੱਗੇ ਇੱਕ ਅੱਧੇ ਪਾਸੇ ਆਉਂਦੀ ਹੁੰਦੀ, ਸੰਭਾਲ ਲੈਂਦੇ। ਇਸ ਵਾਰ ਤਾਂ ਅੱਧੋ ਵੱਧ ਪੰਜਾਬ ਇਸ ਆਫਤ ਦੇ ਪ੍ਰਭਾਵ ਹੇਠ ਹੈ, ਪਰ ਚਲੋ ਪ੍ਰਮਾਤਮਾ ਕਰੂ ਕਿਰਪਾ, ਬਾਕੀ ਸਾਰੀ ਸੰਗਤ ਰਲ ਮਿਲ ਕੇ ਹੰਭਲਾ ਮਾਰਾਂਗੇ।
ਮੈਸੇਜ ਦੇਣਾ ਚਾਹੋਗੇ ਜਿਹੜੇ ਹੜ੍ਹ ਪੀੜਤਾਂ ਬਾਰੇ ਜਿਹੜਾ ਮੈਸੇਜ ਕੋਈ ਦੇਣਾ ਚਾਹੋਗੇ?
ਹਨਾ? ਮੈਨੂੰ ਸਮਝ ਨਹੀਂ ਆਈ।
ਲੋਕਾਂ ਨੂੰ ਮੈਸੇਜ ਦੇਣਾ ਚਾਹੋ ਕੋਈ?
ਮੈਸੇਜ ਤਾਂ ਸਾਰਿਆਂ ਨੂੰ ਵੈਸੇ ਤਾਂ ਪਹਿਲਾਂ ਹੀ ਜਿਹੜਾ ਪੰਜਾਬ ਦੇ ਲੋਕਾਂ ਨੂੰ ਕਹਿਣਾ ਨਹੀਂ ਪੈਂਦਾ ਇਸ ਮਾਮਲੇ ਦੇ ਵਿੱਚ, ਸਾਡੇ ਪੁਰਖਿਆਂ ਨੇ ਬਲ ਦਿਸ਼ਾ ਨਿਰਦੇਸ਼ ਇੱਦਾਂ ਦੇ ਆ ਵੀ ਪਹਿਲਾਂ ਆਪਣੇ ਆਪ ਹੀ ਉਹ ਕੁੱਦੇ ਹੋਏ ਨੇ ਇਸ ਲੜਾਈ ਦੇ ਵਿੱਚ, ਪਰੰਤੂ ਫਿਰ ਵੀ ਜੋ ਕੋਈ ਮੇਰੇ ਵਰਗਾ ਥੋੜਾ ਲੇਟ ਹੀ ਹੈ, ਉਹਨੂੰ ਇਹੀ ਅਪੀਲ ਕਰਾਂਗੇ ਵੀ ਜਿਸ ਤਰ੍ਹਾਂ ਜਿੰਨਾ ਹੋ ਸਕਦਾ ਹੈ, ਜਿਸ ਤਰ੍ਹਾਂ ਦਾ ਹੋ ਸਕਦਾ ਹੈ, ਉਹ ਆ ਕੇ ਇਹਨਾਂ ਭਰਾਵਾਂ ਦੀ ਮਦਦ ਕਰਨ।
ਠੀਕ, ਧੰਨਵਾਦ।
ਧੰਨਵਾਦ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ ਸਾਨੂੰ ਸਾਨੂੰ ਬਹੁਤ ਅੱਛਾ ਫੀਲ ਹੋ ਰਿਹਾ ਹੈ ਕਿ ਇਹ ਸਾਡੇ ਸਿੱਧੂ ਮੂਸੇਵਾਲੇ ਦੇ ਪਾਪਾ ਜੀ ਇੱਥੇ ਆਏ ਜੇ।
ਪਿੰਡਾਂ ਵਿੱਚ ਆ ਕੇ ਤੁਹਾਡਾ ਹਾਲ ਚਾਲ ਬੱਚਿਆਂ ਨੇ ਕਿਹੜਾ ਗਾਣਾ ਮਸ਼ਹੂਰ ਵੀ ਪਸੰਦ ਕਰਦੇ ਹੋ?
ਹਾਂਜੀ। ਹੂੰ। ਆਪਾਂ ਸਾਰੇ ਗਾਣੇ ਸੁਣੇ ਜੇ ਹੁਣ।
ਦਿਲ ਦਾ
ਹਮ,
ਕਿਹੜਾ ਕਿਹਾ ਸੀ ਉਹਨਾਂ ਨੇ, ਹੁਣ ਤੁਸੀਂ ਗਾ ਰਹੇ ਸੀ?
ਦਿਲ ਦਾ ਨੀ ਮਾੜਾ ਤੇਰਾ ਸਿੱਧੂ ਮੂਸੇਵਾਲਾ।
ਠੀਕ ਹੈ।
ਸਾਨੂੰ ਬਹੁਤ ਖੁਸ਼ੀ ਹੋਈ ਆ ਵੀ ਸਾਡੇ ਕੋਲ ਆਏ ਨੇ ਵਿਚਾਰੇ ਤੇ ਚਲੋ ਸਾਡੀ ਗੱਲਬਾਤ ਕੀਤੀ ਹੈ, ਫੋਟੋਆਂ ਫਾਟੋਆਂ ਲਵਾਈਆਂ ਨੇ, ਬਹੁਤ ਵਧੀਆ ਹੋਇਆ। ਹਾਂ, ਸਿੱਧੇ ਸਾਡੇ ਕੋਲ ਹੀ ਆਏ ਨੇ ਵਿਚਾਰੇ, ਬਹੁਤ ਵਧੀਆ ਹੋਇਆ।
ਅਸੀਂ ਬਾਰਡਰਾਂ ਦੇ ਰਹਿਣ ਵਾਲੇ ਲੋਕ ਆਂ, ਏਡੀ ਦੂਰ ਨਹੀਂ ਦਰਸ਼ਨ ਮੇਲਾ ਕਰਨ।
ਹਾਂ, ਚੱਲ ਕਰ ਲੈ।
ਖੁਸ਼ੀ ਹੋਈ ਆ ਸਾਨੂੰ ਇਹਨਾਂ ਨੂੰ ਮਿਲ ਕੇ। ਅਸੀਂ ਅੱਜ ਕਹਿੰਦੇ ਅੱਜ ਉਹ ਵੀ ਸਾਡਾ ਵੀਰ ਸਾਡਾ ਜਿੰਦਾ ਹੁੰਦਾ ਤੇ ਅੱਜ ਸਾਡੇ ਵਿੱਚ ਆ ਕੇ ਖਲੋਂਦਾ, ਸਾਡੇ ਨਾਲ ਸੈਲਫੀ ਲੈਂਦੇ ਆ, ਅਸੀਂ ਫੋਟੋ ਖਿੱਚਦੇ ਉਹਦੀ ਵੀ ਨਾਲ ਆਪਣੇ। ਸਾਨੂੰ ਬੜਾ ਦੁੱਖ ਹੈ ਇਹ ਗੱਲ ਦਾ ਵੀ ਜਿਹੜੇ ਚੰਗੇ ਵੀਰ ਸਾਡੇ ਦੁਨੀਆ ਤੋਂ ਚਲ ਜਾਂਦੇ ਆ, ਅਸੀਂ ਸਾਨੂੰ ਬਹੁਤ ਪਛਤਾਵਾ ਰਹਿੰਦਾ ਉਹਨਾਂ ਦਾ। ਅੱਜ ਸਾਨੂੰ ਬੜੀ ਖੁਸ਼ੀ ਹੋਈ ਆ ਵੀ ਅਸੀਂ ਉਹ ਬਾਪੂ ਨੂੰ ਮਿਲ ਲਿਆ ਤੇ ਅ- ਅਸੀਂ ਬੜੇ ਉਹਦੇ ਧੰਨਵਾਦੀ ਆ ਜਿਹੜਾ ਸਾਡੇ ਗਰੀਬਾਂ ਦੇ ਵਿੱਚ ਆ ਕੇ ਖਲੋਤੇ ਆ ਨਾ, ਇਹ ਅਸੀਂ ਬਹੁਤ ਧੰਨਵਾਦੀ ਆ ਉਹਦੇ। ਅਸੀਂ ਦੇ ਨਹੀਂ ਦੇ ਸਕਦੇ ਵੀ ਜਿਹੜਾ ਸਾਡੇ ਆਮ ਲੋਕਾਂ ਨਾਲ ਬਾਰਡਰਾਂ ਤੇ ਰਹਿਣ ਵਾਲਿਆਂ ਨਾਲ ਫੋਟੋ ਕਰਾਈ ਹੈ।
ਤੁਸੀਂ ਟੀਵੀ ਤੇ ਦੇਖਦੇ ਹੋਗੇ?
ਹਾਂਜੀ ਹਾਂਜੀ, ਕਦੇ ਟੀਵੀ ਤੇ ਵੇਖਦੇ ਸੀ ਕਦੇ ਵਿਚਾਰੇ ਨੂੰ।
ਅੱਜ ਤੁਹਾਡੇ ਕੋਲ ਪ੍ਰੋਗਰਾਮ।
ਹਾਂਜੀ ਹਾਂਜੀ ਹਾਂਜੀ, ਅੱਜ ਅਸੀਂ ਬਹੁਤ ਖੁਸ਼ ਹਾਂ ਜੀ। ਸਾਨੂੰ ਭੁੱਖ ਨਹੀਂ ਲੱਗੀ, ਅੱਜ ਦੁਪਹਿਰ ਦੀ ਰੋਟੀ ਨਹੀਂ ਖਾਧੀ, ਇੱਥੇ ਖੜੇ ਸੀ ਵੀ ਆਪਾਂ ਵੀ ਵੇਖਾਂਗੇ, ਦਰਸ਼ਨ ਮੇਲਾ ਕਰਾਂਗੇ ਇਹਨਾਂ ਦਾ।
ਕੀ ਕਰਨਾ ਏਡੇ ਏਡੇ ਵੱਡੇ ਲੀਡਰਾਂ ਨੂੰ ਜਿਹੜਾ ਨੇ ਆਣ ਕੇ ਕਿਸੇ ਦਾ ਹਾਲ ਹੀ ਨਹੀਂ ਪੁੱਛਿਆ।
ਹਾਂਜੀ।
ਕੀ ਕਰਨਾ ਏਡੇ ਏਡੇ ਵੱਡੇ ਲੀਡਰਾਂ ਨੂੰ ਜਿਨ੍ਹਾਂ ਨੇ ਕਦੀ ਆਣ ਕੇ ਹਾਲ ਹੀ ਨਹੀਂ ਪੁੱਛਿਆ।
ਕਿ ਅੱਜ ਤੱਕ ਕੋਈ ਪੰਜਾਬ ਦਾ ਕੋਈ ਲੀਡਰ ਨਹੀਂ ਪਹੁੰਚਿਆ?
ਕੋਈ ਆਇਆ ਨਹੀਂ, ਕੋਈ ਨਹੀਂ ਲੀਡਰ ਆਇਆ।
ਰਾਸ਼ਨ ਮਿਲ ਰਿਹਾ ਕਿ ਨਹੀਂ?
ਸਾਰੇ ਜਾਂਦੇ ਕਲੋਨੀਆਂ ਨੂੰ, ਮਾਫੀਆਰੀਆਂ ਨੂੰ ਦਿਓ, ਜੱਟਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜਿਨ੍ਹਾਂ ਦੇ ਸਾਰੀ ਫਸਲ ਰੁੜ ਗਈ, ਕੀ ਖਾਣਾ?
ਮਾਰੇ ਗਏ, ਫਸਲਾਂ ਮਾਰੀਆਂ ਗਈਆਂ।
ਖਾਣਾ ਕੀ, ਰੇਤਾ ਪੈ ਗਿਆ।
ਪੈਲੀਆਂ ਵਿੱਚ
ਨਾ ਬੱਚਿਆਂ ਨੂੰ ਸਰਕਾਰੀ ਨੌਕਰੀਆਂ, ਨਾ ਸਰਕਾਰੀ ਨੌਕਰੀਆਂ, ਨਾ ਕੁਛ।
ਹਾਂਜੀ।
ਆ ਜਾ ਕੇ ਬਾਹਰ ਹੀ ਆ, ਜੇ ਪੱਲੇ ਹੋਣਗੇ ਤਾਂ ਬਾਹਰ ਕੱਢਾਂਗੇ ਨਾ, ਕਿੱਥੋਂ ਕੱਢਣਗੇ?
ਰੇਤਾ ਪੈ ਗਿਆ ਜੀ, ਹੁਣ ਅਸੀਂ ਚੁੱਕਦੇ ਰਹਿਣਾ ਸਾਰੀ ਉਮਰ, ਨਾ ਫਸਲ ਹੋਣੀ।
ਪਰ ਚਲੋ ਜੇ ਆਏ ਨਾ ਤੇ ਇਹਨਾਂ ਦਾ ਸਾਨੂੰ ਬੜਾ ਮਾਣ ਆ ਕਿ ਸਾਡੇ ਵਿੱਚ ਆਏ ਨਾ, ਜਿੱਦਾਂ ਸਾਡਾ ਕੋਈ ਆਪਣਾ ਖਾਸ ਰਿਸ਼ਤੇਦਾਰ ਆਇਆ ਹੁੰਦਾ।
ਆਓ ਗੱਲਬਾਤ।
ਐਡੇ ਸਾਰੇ ਵੋਟਾਂ ਹੀ ਲੈ ਕੇ ਚਲ ਜਾਂਦੇ, ਕੀ ਦਿੰਦੇ ਆ ਸਾਨੂੰ?
ਹਾਂਜੀ ਹਾਂਜੀ।